ਤਰਨਤਾਰਨ ਦੇ ਕਸਬਾ ਭਿੱਖੀਵਿੰਡ ਤੋਂ ਆ ਰਹੀ ਹੈ, ਜਿੱਥੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ। ਨੌਮੀਨੇਸ਼ਨ ਦਾਖਲ ਕਰਨ ਸਮੇਂ ਇਹ ਹੰਗਾਮਾ ਹੋਇਆ ਹੈ ਅਤੇ ਇਸ ਦੌਰਾਨ Akali ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਮੌਕੇ ਤੇ ਪਹੁੰਚੇ ਨੇ। ਪੰਜਾਬ ਦੇ ਵਿੱਚ ਇਸ ਵੇਲੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਨੌਮੀਨੇਸ਼ਨ ਫਾਈਲ ਕੀਤੇ ਜਾ ਰਹੇ ਨੇ। ਕੱਲ ਆਖਰੀ ਦਿਨ ਹੈ ਤੇ ਉਸ ਤੋਂ ਪਹਿਲਾਂ ਕਈ ਥਾਵਾਂ ਤੇ ਅਜਿਹੇ ਹੰਗਾਮੇ ਨਜ਼ਰ ਆ ਰਹੇ ਨੇ ਤੇ ਤਰਨਤਾਰਨ ਦੇ ਭਿੱਖੀਵਿੰਡ ਦੇ ਵਿੱਚ ਵੀ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ। ਨੌਮੀਨੇਸ਼ਨ ਦਾਖਲ ਕਰਨ ਸਮੇਂ ਇਹ ਹੰਗਾਮਾ ਹੋਇਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਆਪਸ ਦੇ ਵਿੱਚ ਇਸ ਵੇਲੇ ਧੱਕਾ ਮੁੱਕੀ ਹੋ ਰਹੀ ਹੈ। ਇਸ ਦੌਰਾਨ Akali ਦਲ ਦੇ ਪ੍ਰਧਾਨ Sukhbir Badal ਵੀ ਇੱਥੇ ਪਹੁੰਚੇ ਨੇ। Akali ਦਲ ਅਤੇ ਕਾਂਗਰਸ ਦੇ ਲੀਡਰਾਂ ਨੇ ਇਲਜ਼ਾਮ ਲਾਏ ਨੇ ਕਿ ਕਾਂਗਰਸ ਦੇ ਤਿੰਨ ਉਮੀਦਵਾਰਾਂ ਦੀਆਂ ਫਾਈਲਾਂ ਖੋਹ ਲਈਆਂ ਗਈਆਂ, ਭਾਵ ਕਿ ਜਿਹੜੀਆਂ ਨੌਮੀਨੇਸ਼ਨ ਦੇ ਲਈ ਫਾਈਲਸ ਤਿਆਰ ਕੀਤੀਆਂ ਗਈਆਂ ਸੀ, ਨੌਮੀਨੇਸ਼ਨ ਫਾਈਲ ਕੀਤਾ ਜਾਣਾ ਸੀ, ਉਹ ਕਾਗਜ਼ ਪੱਤਰ ਹੀ ਖੋਹ ਕੇ ਲੈ ਗਏ ਅਤੇ ਇਲਜ਼ਾਮ ਨੇ ਖੇਮਕਰਨ ਦੇ ਵਿਧਾਇਕ ਸਰਵਣ ਸਿੰਘ ਧੁੰਨ ਦੇ ਸਮਰਥਕਾਂ ਤੇ। ਸਰਵਣ ਸਿੰਘ ਧੁੰਨ ਦੇ ਸਮਰਥਕਾਂ ਤੇ ਇਹ ਇਲਜ਼ਾਮ ਲੱਗੇ ਨੇ ਕਿ ਵਿਧਾਇਕ ਦੇ ਸਮਰਥਕਾਂ ਨੇ ਫਾਈਲਾਂ ਖੋਹੀਆਂ ਨੇ, ਕੁੱਟਮਾਰ ਕੀਤੀ ਹੈ, ਇਹ ਇਲਜ਼ਾਮ ਨੇ। ਤੇ ਸਾਹਮਣੇ ਦੇਖੋ ਪੁਲਿਸ ਮੌਕੇ ਤੇ ਮੌਜੂਦ ਹੈ, ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ ਤੇ ਇੱਥੇ ਜੰਮ ਕੇ ਹੰਗਾਮਾ ਹੋਇਆ ਹੈ, ਇੱਕ ਦੂਜੇ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਅਤੇ ਦੱਸਿਆ ਇਹ ਜਾ ਰਿਹਾ ਹੈ ਕਿ ਤਿੰਨ ਕਾਂਗਰਸੀ ਉਮੀਦਵਾਰ ਜਿਨ੍ਹਾਂ ਨੇ ਨੋਮੀਨੇਸ਼ਨ ਫਾਈਲ ਕਰਨਾ ਸੀ, ਉਹਨਾਂ ਦੀਆਂ ਫਾਈਲਾਂ ਹੀ ਖੋਹ ਲਈਆਂ ਗਈਆਂ, ਭਾਵ ਕਿ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤਾ ਗਿਆ ਹੈ। ਤਾਂ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਸਰਵਣ ਸਿੰਘ ਧੁੰਨ ਖੇਮਕਰਨ ਤੋਂ, ਉਹਨਾਂ ਦੇ ਸਮਰਥਕਾਂ ਦੇ ਇਹ ਇਲਜ਼ਾਮ ਨੇ ਕਿ ਨੋਮੀਨੇਸ਼ਨ ਦਾਖਲ ਨਹੀਂ ਕਰਨ ਦਿੱਤਾ ਜਾ ਰਿਹਾ, ਤਿੰਨ ਉਮੀਦਵਾਰਾਂ ਦੀਆਂ ਫਾਈਲਾਂ ਖੋਹ ਲਈਆਂ ਗਈਆਂ ਨੇ ਤੇ ਇਸ ਦੌਰਾਨ Akali ਦਲ ਦੇ ਪ੍ਰਧਾਨ Sukhbir Badal ਵੀ ਇੱਥੇ ਪਹੁੰਚੇ ਨੇ।
ਗੁਰਮੁਖ ਸਿੰਘ ਜੀ ਹੁਣੀ ਜਦੋਂ ਇੱਥੇ ਪੇਪਰ ਜਮ੍ਹਾਂ ਕਰਾਉਣ ਆਏ ਨੇ ਬਲਾਕ ਸੰਮਤੀ ਦੇ, ਸਾਡੇ ਸਾਰੇ ਕੈਂਡੀਡੇਟ ਸੀਗੇ ਨਾਲ। ਜਦੋਂ ਅਸੀਂ ਉੱਥੋਂ ਚੱਲੇ ਆ, ਅਗਲੇ ਬੰਨੇ ਸਾਡੇ ਜਦੋਂ ਪੇਪਰਾਂ ਦੇ ਇੱਥੇ ਬਲਾਕ ਦੇ ਵਿੱਚ ਪਹੁੰਚੇ, ਜਿੱਥੇ ਆਪਣਾ ਨੋਮੀਨੇਸ਼ਨ ਫਾਰਮ ਜਮ੍ਹਾਂ ਹੋਣੇ ਸੀ, ਸਾਡੇ ਜਿਹੜੇ ਅਫਸਰ ਸਾਹਿਬਾਨ ਬੈਠੇ ਸੀਗੇ, ਆਉਣ ਤੋਂ ਜਦੋਂ ਗੇਟ ਦੇ ਬਾਹਰ ਉਹਨਾਂ ਨੇ ਗੇਟ ਨੂੰ ਤਾਲਾ ਲਾਇਆ ਸੀਗਾ। ਮੌਜੂਦਾ ਸਰਕਾਰ ਦੇ ਐਮਐਲਏ ਤੇ ਉਹਦੇ ਜਿਹੜੇ ਨਿੱਜੀ ਬੰਦੇ ਸੀਗੇ, ਉਹਦੇ ਪੀਏ ਸੀਗਾ ਬੁਰਜ ਜੀ, ਉਹਨੇ ਆਪਦੇ ਗੁੰਡਿਆਂ ਦੇ ਨਾਲ ਲੈਸ ਹੋ ਕੇ ਇੱਥੇ ਕੋਈ 200-400 ਬੰਦਾ ਅੰਦਰ ਵੀ ਬਿਠਾਇਆ ਸੀਗਾ। ਅੱਜ ਤੱਕ ਸਰਕਾਰ ਦੇ ਵਿੱਚ ਕਦੀ ਇਦਾਂ ਦੀ ਗੱਲ ਨਹੀਂ ਹੋਈ ਸੀਗੀ ਜੋ ਇਹਨਾਂ ਧੱਕੇਸ਼ਾਹੀਆਂ ਕੀਤੀਆਂ। ਇੱਥੇ ਸਾਡੇ ਸਰਪੰਚ ਸਾਹਿਬ ਨੇ, ਇਹ ਬਲਾਕ ਸੰਮਤੀ ਚੋਣ ਲੜ ਰਹੇ ਨੇ ਆਪਣਾ ਐਸਸੀ ਜ਼ੋਨ ਤੋਂ, ਫਤਿਹਪੁਰ ਸੁੱਗਾ ਤੋਂ। ਉੱਥੇ ਉਹਦੇ ਜਿਹੜਾ ਪੀਏ ਬੁਰਜ ਸੀਗਾ, ਉਹਨਾਂ ਨੇ ਇਹਨਾਂ ਨੂੰ ਜਾਤੀ ਸੂਚਕ ਗਾਲਾਂ ਵੀ ਕੱਢੀਆਂ ਔਰ ਨਾਲ ਉਹਨਾਂ ਦੇ ਫਾਈਲ ਵੀ ਖੋਹ ਕੇ ਪਾੜ ਦਿੱਤੀ ਗਈ। ਠੀਕ ਹੈ ਜੀ। ਸਾਡੇ ਸਰਪੰਚ ਆ ਕਰਮਵੀਰ ਸਿੰਘ ਜੀ, ਇਹ ਵੀ ਬੈਂਕਾ ਜ਼ੋਨ ਤੋਂ ਇਲੈਕਸ਼ਨ ਲੜ ਰਹੇ ਆ, ਇਹਨਾਂ ਦੀ ਫਾਈਲ ਪਾੜੀ ਗਈ, ਮੱਖੀ ਕਲਾਂ ਦੀ ਪਾੜੀ ਗਈ। ਸਰਵਨ ਸਿੰਘ ਧੁੰਨ ਨੇ ਆਪਦੇ ਗੁੰਡਿਆਂ ਦੇ ਨਾਲ ਇੱਥੇ ਜਿਹੜਾ ਲੋਕਤੰਤਰ ਦਾ ਘਾਣ ਕੀਤਾ, ਅੱਜ ਤੱਕ ਇਹੋ ਜਿਹਾ ਘਾਣ ਕਦੀ ਨਹੀਂ ਹੋਇਆ। ਲੋਕ।
ਆਪਾਂ ਸਾਰੇ ਕਰਾਵਾਂਗੇ, ਮੈਦਾਨ ਦੇ ਵਿੱਚ ਉਤਰੇ ਤੇ ਸਹੀ।
ਮਾੜਾ ਜਿਹਾ ਹੱਥ ਆਉਣ ਦਿਆ। ਹਾਂ,
ਆ ਇੱਕ ਮਿੰਟ, ਹਲਕਾ ਖੇਮਕਰਨ ਵਾਲੇ ਵੇਖ ਲਓ, ਕਹਿੰਦੇ ਇਹਨਾਂ ਸਰਵਨ ਸਿੰਘ ਧੁੰਨ ਬੜਾ ਭਲਾ ਮਾਨਸ ਬੰਦਾ, ਵੇਖ ਲਓ ਉੱਥੇ ਜਾ ਕੇ ਬੀਬੀਆਂ ਨੇ ਇਹਨਾਂ ਨੇ ਛੱਡੀਆਂ, ਉੱਥੇ ਜਾ ਕੇ ਬੰਦਿਆਂ ਦੀ ਪੱਗਾਂ ਨੂੰ ਪੈਂਦੇ ਰਹੇ ਜੇ, ਪਰ ਲੱਖ ਬਲਿਹਾਰੇ ਇੱਥੋਂ ਦੇ ਲੋਕਾਂ ਨੇ ਅੱਗੇ ਲਈ ਇਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਧੱਕੇਸ਼ਾਹੀ ਨਹੀਂ ਦੇ।
ਬੋਲਣਾ ਕੁਛ ਹੋਰ? ਕੌਣ ਤੁਹਾਡਾ ਬੰਦਾ ਦਾਖਲ?
ਤਾਂ ਜਿੱਥੇ ਭਿੱਖੀਵਿੰਡ ਦੇ ਵਿੱਚ ਅਜਿਹਾ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਉੱਥੇ ਸਮਾਣਾ ਤੋਂ ਵੀ ਇਸ ਦੇ ਨਾਲ ਮਿਲਦੀ ਜੁਲਦੀ ਖਬਰ ਹੈ। ਸਮਾਣਾ ਦੇ ਵਿੱਚ Akali ਦਲ ਦੇ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਗੁਰਭੇਜ ਸਿੰਘ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਤੜਕਸਾਰ ਗੁਰਭੇਜ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਦੂਜੇ ਪਾਸੇ ਪਰਿਵਾਰ ਨੇ ਪੁਲਿਸ ਤੇ ਗੰਭੀਰ ਇਲਜ਼ਾਮ ਲਾਏ ਨੇ। ਪੁਲਿਸ ਨੇ ਗੁਰਭੇਜ ਸਿੰਘ ਨੂੰ ਛੱਤ ਤੋਂ ਧੱਕਾ ਦਿੱਤਾ ਹੈ, ਇਹ ਇਲਜ਼ਾਮ ਲਾਏ ਗਏ ਨੇ। ਛੱਤ ਤੋਂ ਧੱਕਾ ਦੇਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ, ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ ਅਤੇ ਪੁਲਿਸ ਨੇ ਦੂਜੇ ਪਾਸੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਹੈ। ਗੁਰਭੇਜ ਦੇ ਖਿਲਾਫ ਕਈ ਮਾਮਲੇ ਦਰਜ ਨੇ, ਪੁਲਿਸ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ। ਦੂਜੇ ਪਾਸੇ ਪੁਲਿਸ ਦਾ ਇਹ ਵੀ ਕਹਿਣਾ ਕਿ ਪਰਿਵਾਰ ਨੇ ਗੁਰਭੇਜ ਨੂੰ ਭਜਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਤਸਵੀਰਾਂ ਸਮਾਣਾ ਤੋਂ, ਸਮਾਣਾ ਦੇ ਵਿੱਚ Akali ਦਲ ਨਾਲ ਸੰਬੰਧਿਤ ਇਹ ਵਿਅਕਤੀ ਹੈ ਗੁਰਭੇਜ ਸਿੰਘ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਇਹ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਹੈ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਪੁਰਾਣਾ ਮਾਮਲਾ ਸੀ ਇਸ ਤੇ ਅਤੇ ਹੁਣ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਗ੍ਰਿਫਤਾਰੀ ਵੇਲੇ ਜੰਮ ਕੇ ਹੰਗਾਮਾ ਵੀ ਦੇਖਣ ਨੂੰ ਮਿਲਿਆ ਏ। ਗੁਰਭੇਜ ਸਿੰਘ ਨੂੰ ਜਦੋਂ ਗ੍ਰਿਫਤਾਰ ਕਰਨ ਲਈ ਪਹੁੰਚਦੀ ਹੈ ਪੁਲਿਸ ਤਾਂ ਉਹ ਛੱਤ ਤੋਂ ਡਿੱਗ ਜਾਂਦਾ ਹੈ ਤੇ ਉਸ ਦੇ ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਪੁਲਿਸ ਨੇ ਉਸ ਨੂੰ ਧੱਕਾ ਦੇ ਦਿੱਤਾ ਹੈ। ਪੂਰੀ ਵੀਡੀਓ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸ ਢੰਗ ਦੇ ਨਾਲ ਜਦੋਂ ਗੁਰਭੇਜ ਸਿੰਘ ਛੱਤ ਤੋਂ ਹੇਠਾਂ ਡਿੱਗਿਆ, ਕੀ ਪੁਲਿਸ ਨੇ ਧੱਕਾ ਦਿੱਤਾ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਉਸ ਨੂੰ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਹਾਈ ਵੋਲਟੇਜ ਡਰਾਮਾ ਇੱਥੇ ਦੇਖਣ ਨੂੰ ਮਿਲਿਆ ਹੈ।
ਮੇਰਾ ਨਾਮ Sarwan Singh ਹੈ ਜੀ।
ਹਾਂ Sarwan Singh ਜੀ, ਕੀ ਗੱਲ ਹੋਈ ਹੈ? ਡੇਰਾ ਕਿਹਦਾ ਹੈ? ਕਿਹਦੇ ਕਿਹਦੇ ਡੇਰੇ ਹੈ?
ਇਹ ਡੇਰਾ ਸਾਡਾ ਚਾਰ ਘਰਾਂ ਹੀ, ਗੁਰਭੇਜ ਸਿੰਘ ਦਾ, ਹਰਦੀਪ ਸਿੰਘ ਸਰਪੰਚ ਦਾ, ਸਰਜੀਤ ਸਿੰਘ ਦਾ, ਬਲਿਹਾਰ ਸਿੰਘ ਦਾ ਜੀ।
ਹਾਂਜੀ।
ਅਸੀਂ ਸਵੇਰੇ 6 ਵਜੇ ਜਦੋਂ ਬਾਹਰ ਨਿਕਲ ਲੱਗਿਆ ਧਾਰਾਂ ਕੱਢਣ ਤਾਂ ਚਾਰ ਚੁਫੇਰੇ ਸਾਡੇ ਪੁਲਿਸ ਖੜੀ ਖੇਤਾਂ ਦੇ ਵਿੱਚ, ਘੇਰਾ ਪਾਇਆ ਸਾਰੀਆਂ ਕੋਠੀਆਂ ਨੂੰ।
ਹੂੰ।
ਅਸੀਂ ਪੁੱਛਿਆ ਵੀ ਤੁਸੀਂ ਕਿਵੇਂ ਆਏ, ਗੁਰਭੇਜ ਸਿੰਘ ਨੂੰ ਗ੍ਰਿਫਤਾਰ ਕਰਨਾ।
ਅੱਛਾ ਜੀ।
ਅਸੀਂ ਆਖਿਆ ਵੀ ਉਹਦਾ ਘਰ ਆ ਗੁਰਭੇਜ ਸਿੰਘ ਦਾ, ਵੀ ਕਰ ਲਓ। ਉਹਦੇ ਜਦੋਂ ਅਸੀਂ ਵੇਖਿਆ ਤਾਂ ਉਹਦੇ ਕੋਠੇ ਤੇ ਵੀ 6 ਮੁਲਾਜ਼ਮ ਉੱਤੇ ਕੰਧਾਂ ਤੋਂ ਚੜ੍ਹ ਕੇ ਟੱਪ ਕੇ ਖੜੇ ਨੇ। ਤੇ ਜਦੋਂ ਅਸੀਂ ਗਏ ਹਾਂ ਤੇ ਜਾਂਦਿਆਂ ਨੂੰ ਦਰਵਾਜ਼ੇ ਤੋੜ ਦੇਣੇ ਪਏ ਉਹਦੇ। ਗੁਰਭੇਜ ਸਿੰਘ ਅੰਦਰ ਸੀ ਤੇ ਗੁਰਭੇਜ ਸਿੰਘ ਨੂੰ ਇਹਨਾਂ ਜੋ ਦਰਵਾਜ਼ੇ ਤੋੜੇ ਨੇ, ਉਹ ਉੱਤੇ ਚੜ੍ਹ ਗਿਆ ਕੋਠੇ ਆਪਣੇ ਤੇ ਚੁਬਾਰੇ ਤੇ। ਜਦੋਂ ਅਸੀਂ ਗਏ ਆ ਤੇ ਸਾਡੇ ਜਦੋਂ ਵੇਖਿਆ ਤੇ ਉੱਤੇ ਜਿਹੜੇ ਪੰਜ ਚਾਰ ਮੁਲਾਜ਼ਮ ਸਨ ਜੀ, ਹੁਣ ਉਹਨਾਂ ਨੇ ਪਤਾ ਨਹੀਂ ਉਹਨੂੰ ਉੱਤੋਂ ਥੱਲੇ ਸੁੱਟਿਆ ਜੀ ਤੇ ਉਹ ਥੱਲੇ ਉੱਤੋਂ ਜਦੋਂ ਕੋਠੇ ਤੋਂ ਡਿੱਗਿਆ ਤੇ ਬੇਹੋਸ਼ ਹੋ ਗਿਆ, ਸੱਟਾਂ ਲੱਗੀਆਂ ਬਹੁਤ ਜ਼ਿਆਦੀਆਂ। ਹੁਣ ਇਹ ਤੋਂ ਬਾਅਦ ਇਹ ਪਤਾ ਨਹੀਂ ਪੁਲਿਸ ਵਾਲੇ ਉਹਨੂੰ ਕਿੱਥੇ ਲੈ ਗਏ ਨੇ, ਹਸਪਤਾਲ ਲੈ ਗਏ ਨੇ ਜਾਂ ਉਹਨਾਂ ਨੂੰ ਕਿੱਥੇ ਖੜਿਆ ਕਿੱਥੇ ਨਹੀਂ ਜੀ। ਉਹ ਬਾਕੀ ਇਹ ਸ਼੍ਰੋਮਣੀ Akali ਦਲ ਵੱਲੋਂ ਕਾਗਜ਼ ਭਰਦਾ ਸੀਗਾ 100% ਤੇ ਇਹਨਾਂ ਨੂੰ ਹੋਣਾ ਵੀ ਚੱਲ ਕਾਗਜ਼ ਨਾ ਭਰੇ ਵੀ ਡਰਾ ਡਰੂ ਦਿੰਦੇ ਆ, ਪਰਚਾ ਕਰ ਦਿੰਦੇ ਆ ਵੀ ਇਹ ਸ਼੍ਰੋਮਣੀ Akali ਦਲ।
ਨਹੀਂ, ਕੋਈ ਕਾਰਨ? ਕਿਹੜੇ ਕਿਹੜੇ ਜ਼ੋਨ ਤੋਂ ਇਲਾਕਾ ਜ਼ੋਨ ਵਿੱਚ?
ਮਿਆਲਾਂ ਦੇ ਵਿੱਚ ਇੱਕ ਗੁਰਭੇਜ ਭੇਜਾ, ਉਹਦੇ ਖਿਲਾਫ ਮੁਕੱਦਮੇ ਦਰਜ ਸੀ, ਉਹਦੇ ਤੇ ਪੁਲਿਸ ਪਾਰਟੀ ਨੇ ਰੇਡ ਕੀਤੀ ਸੀ ਤੇ ਉਹਨੂੰ ਜਿਹੜੇ ਉਹਦੇ ਪਰਿਵਾਰਕ ਮੈਂਬਰ ਹੈ ਉਹ ਕੋਠੇ ਤੋਂ ਛਾਲ ਮਾਰ ਕੇ ਤੇ ਉਹਨਾਂ ਦੇ ਨਾਲ ਗੱਡੀ 'ਚ ਬੈਠ ਕੇ ਭੱਜ ਗਿਆ।
ਉਹਦੇ ਖਿਲਾਫ 2 ਮੁਕੱਦਮੇ ਦਰਜ ਹੈ।
ਤੇ ਫਰਾਰ ਹੋ ਗਏ ਉਹ?
ਹਾਂਜੀ, ਮੌਕੇ ਤੋਂ ਫਰਾਰ ਹੋ ਗਏ।
ਪਰਿਵਾਰ ਕਹਿ ਰਿਹਾ ਪੁਲਿਸ ਲੈ ਗਈ, ਚੱਕੇ ਜੀ ਉਹਨੂੰ ਜੀ ਇਨਕਾਊਂਟਰ ਕਰ ਦਿਆਂਗੇ ਜੀ, ਇਸ ਤਰ੍ਹਾਂ ਕਿ ਮੰਨ ਲਓ ਤੁਹਾਡਾ ਘੇਰਾ ਪਾ ਲਿਆ ਘਰ ਨੂੰ ਤੇ ਬੱਚੇ ਤੋੜਤੇ।
ਨਹੀਂ ਜੀ, ਨਹੀਂ, ਬਿਲਕੁਲ ਬਿਲਕੁਲ ਬੇਬੁਨਿਆਦ ਹੈ, ਬਿਲਕੁਲ ਬੇਬੁਨਿਆਦ ਗੱਲ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨੂੰ ਭਜਾਉਣ ਦੇ ਵਿੱਚ ਕਾਮਯਾਬੀ ਕਰ ਗਏ ਨੇ ਉਹ।
ਤੇ ਉਧਰ ਪਟਿਆਲਾ ਦੇ ਵਿੱਚ ਵੀ ਨੋਮੀਨੇਸ਼ਨ ਵੇਲੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਏ। ਇਸ ਦੌਰਾਨ ਅਕਾਲੀ ਦਲ ਅਤੇ ਕਾਂਗਰਸ ਦੇ ਲੀਡਰਾਂ ਨੇ ਸੱਤਾਧਾਰੀ ਧਿਰ ਤੇ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਨੋਮੀਨੇਸ਼ਨ ਭਰਨ ਲਈ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਘਨੌਰ ਦੇ ਇੱਕ ਕਾਲਜ ਦੇ ਵਿੱਚ ਨੋਮੀਨੇਸ਼ਨ ਫਾਈਲ ਕੀਤੇ ਜਾਣੇ ਸੀ ਤੇ ਕਾਲਜ ਦੇ ਬਾਹਰ ਹੀ ਪਾਰਟੀਆਂ ਦੇ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਘਨੌਰ ਤੋਂ, ਜਿੱਥੇ ਨੋਮੀਨੇਸ਼ਨ ਕਰਨ ਵੇਲੇ ਇਹ ਹੰਗਾਮਾ ਹੋਇਆ ਏ ਅਤੇ ਇਸ ਦੌਰਾਨ ਪ੍ਰਸ਼ਾਸਨ ਤੇ ਧੱਕਾ ਕਰਨ ਦੇ ਇਲਜ਼ਾਮ ਲਾਏ ਗਏ ਨੇ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਨੋਮੀਨੇਸ਼ਨ ਚੱਲ ਰਹੀ ਹੈ ਤੇ ਇਸ ਦੌਰਾਨ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਖਾਸ ਕਰ ਅਕਾਲੀ ਦਲ ਅਤੇ ਕਾਂਗਰਸ, ਉਹ ਸੱਤਾਧਾਰੀ ਧਿਰ ਤੇ ਇਲਜ਼ਾਮ ਲਾ ਰਹੇ ਨੇ ਕਿ ਉਹਨਾਂ ਨੂੰ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤੇ ਜਾ ਰਹੇ। ਤਾਂ ਤਸਵੀਰਾਂ ਘਨੌਰ ਤੋਂ, ਸਰਬਜੀਤ ਸਿੰਘ ਝਿੰਜਰ ਨੇ, ਅਕਾਲੀ ਦਲ ਦੇ ਯੂਥ ਪ੍ਰਧਾਨ ਨੇ ਪੰਜਾਬ ਦੇ, ਤੇ ਇਸ ਵੇਲੇ ਉਹ ਗੇਟ ਟੱਪ ਕੇ ਅੰਦਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ ਤਸਵੀਰਾਂ ਦੇ ਵਿੱਚ। ਤੇ ਦੂਜੇ ਪਾਸੇ ਮਦਨ ਲਾਲ ਜਲਾਲਪੁਰ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ, ਕਾਂਗਰਸ ਦੇ ਸਾਬਕਾ ਵਿਧਾਇਕ, ਤੇ ਉਹ ਵੀ ਧਰਨੇ ਤੇ ਬੈਠੇ ਦਿਖਾਈ ਦੇ ਰਹੇ ਨੇ। ਤੇ ਅਕਾਲੀ ਦਲ ਅਤੇ ਕਾਂਗਰਸੀ ਆਗੂਆਂ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ, ਖਾਸ ਕਰ ਪ੍ਰਸ਼ਾਸਨ ਤੇ ਇਲਜ਼ਾਮ ਨੇ, ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਾਏ ਗਏ ਨੇ, ਨੋਮੀਨੇਸ਼ਨ ਫਾਈਲ ਕਰਨ ਦੇ ਵਿੱਚ ਰੋਕਿਆ ਜਾ ਰਿਹਾ, ਅਜਿਹੇ ਇਲਜ਼ਾਮ ਨੇ। ਤਾਂ ਇਸ ਵੇਲੇ ਤਿੰਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੱਖ-ਵੱਖ ਥਾਵਾਂ ਦੀਆਂ। ਇਹ ਤਸਵੀਰਾਂ ਨੇ ਤਰਨਤਾਰਨ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਏ। ਸਮਾਣਾ ਦੇ ਵਿੱਚ ਵੀ ਅਕਾਲੀ ਦਲ ਦੇ ਨਾਲ ਸੰਬੰਧਿਤ ਇੱਕ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਸੀ, ਉਹ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ ਹੈ, ਪੁਲਿਸ ਉਹਨਾਂ ਦੇ ਦਾਅਵਿਆਂ ਨੂੰ ਨਕਾਰ ਰਹੀ ਹੈ। ਤੇ ਪਟਿਆਲਾ ਦੇ ਵਿੱਚ ਵੀ ਇਹ ਹੰਗਾਮਾ ਹੋਇਆ ਹੈ, ਜਿੱਥੇ ਅਕਾਲੀ ਦਲ ਅਤੇ ਕਾਂਗਰਸ ਦੇ ਵਰਕਰਾਂ ਨੇ ਇਲਜ਼ਾਮ ਲਾਏ ਨੇ ਕਿ ਉਹਨਾਂ ਦੇ ਉਮੀਦਵਾਰਾਂ ਨੂੰ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤਾ ਜਾ ਰਿਹਾ। ਜਿਸ ਕਾਲਜ ਦੇ ਵਿੱਚ ਨੋਮੀਨੇਸ਼ਨ ਫਾਈਲ ਦਾ ਪ੍ਰੋਸੈਸ ਚੱਲ ਰਿਹਾ ਹੈ, ਉਸ ਦੇ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ। ਤਿੰਨ ਥਾਵਾਂ ਦੀਆਂ ਤਸਵੀਰਾਂ, ਜ਼ਬਰਦਸਤ ਹੰਗਾਮਾ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ ਹੈ ਤੇ ਇਸ ਦੌਰਾਨ ਕਈ ਥਾਵਾਂ ਤੇ ਅਜਿਹੇ ਹੰਗਾਮੇ ਦੀਆਂ ਤਸਵੀਰਾਂ ਨੇ। ਤਰਨਤਾਰਨ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਹੈ। ਸਮਾਣਾ ਦੇ ਵਿੱਚ ਅਕਾਲੀ ਦਲ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਜਿਸ ਨੇ ਨੋਮੀਨੇਸ਼ਨ ਫਾਈਲ ਕਰਨਾ ਸੀ, ਉਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰਿਵਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਅਤੇ ਇਸ ਦੌਰਾਨ ਉਹ ਛੱਤ ਤੋਂ ਹੇਠਾਂ ਡਿੱਗ ਜਾਂਦਾ ਹੈ ਜਦੋਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਲੱਗਦੀ ਹੈ। ਤੇ ਇਲਜ਼ਾਮ ਇਹ ਵੀ ਨੇ ਕਿ ਪੁਲਿਸ ਵਾਲਿਆਂ ਨੇ ਉਸ ਨੂੰ ਧੱਕਾ ਦਿੱਤਾ, ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ, ਜਦਕਿ ਪੁਲਿਸ ਨੇ ਕਿਹਾ ਕਿ ਉਹ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪੁਰਾਣੇ ਮਾਮਲੇ ਦੇ ਵਿੱਚ ਅਸੀਂ ਉਸ ਨੂੰ ਗ੍ਰਿਫਤਾਰ ਕਰਨ ਗਏ ਸੀ। ਤੇ ਪਟਿਆਲਾ ਦੇ ਵਿੱਚ ਵੀ ਅਜਿਹਾ ਹੀ ਹੰਗਾਮਾ ਦੇਖਣ ਨੂੰ ਮਿਲਿਆ ਹੈ।
ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਹਾਂ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ। ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਹਾਂ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ।